ਸਾਇੰਸ ਸਿਟੀ ਕਪੂਰਥਲਾ ਦੇ ਵਿੱਚ ਅੱਜ 26 ਜਨਵਰੀ ਨੂੰ ਇੱਕ ਹੋ ਰਿਹਾ ਹੈ ਜੀ ਡੌਗ ਸ਼ੋ।
ਇਹ ਭਾਜੀ ਸਾਈਬੇਰੀਅਨ ਹਸਕੀ ਹੈ ਜੀ।
ਅੱਛਾ ਜੀ।
ਹਾਂਜੀ, ਇਹ ਉਲੀ ਕੋਟ ਆ ਭਾਜੀ, ਲੌਂਗ ਕੋਟ ਕਹਿੰਦੇ ਨੇ ਇਹਨੂੰ।
ਅੱਛਾ ਜੀ।
ਹਾਂਜੀ, ਉਹ ਭਾਜੀ ਥਾਈਲੈਂਡ ਇੰਪੋਰਟ ਆ। ਇਹ ਫ੍ਰੈਂਚ ਮਸਟੀ ਹੈ ਭਾਜੀ, ਬਾਡੀ ਐਕਸ।
ਇਹ ਚਾਓ ਚਾਓ ਆ ਵੀਰ ਜੀ।
ਅੱਛਾ ਜੀ।
ਹਾਂਜੀ ਹਾਂ, ਇਹ ਰਸ਼ੀਆ ਦੇ ਚਾਓ ਚਾਓ ਹੈਗੇ ਆ। ਇੱਕ ਚਾਈਨਾ ਚਾਓ ਚਾਓ ਆ, ਇੱਕ ਰਸ਼ੀਆ ਕਲਰ ਦਾ। ਉਹ ਫੀਮੇਲ ਆ, ਇਹ ਮੇਲ ਆ।
ਇਹ ਡਾਬਰਮੈਨ ਆ?
ਹਾਂ, ਸਟੱਡ ਸਰਵਿਸ ਉੱਪਰ ਹੈ। ਇਹ 11 ਮਹੀਨਿਆਂ ਦਾ ਜੀ।
ਇਹ ਗ੍ਰੇਟ ਡੇਨ ਜੀ।
ਅੱਛਾ, 32 ਇਅਰਸ ਤੋਂ ਤੁਸੀਂ ਇੱਕੋ ਬਰੀਡ ਤੇ ਕਰ ਰਹੇ ਹੋ?
ਹਾਂਜੀ, ਸੇਮ ਬਰੀਡ ਹੈ ਜੀ। ਗਾਰਡ ਡੌਗ ਹੈ।
ਅੱਛਾ ਜੀ।
ਤੇ ਲਵਿੰਗ ਬਹੁਤ ਹੈ ਜੀ ਫੈਮਿਲੀ ਵਾਸਤੇ।
ਪਮਰੇਨੀਅਨ ਨੇ ਜੀ, ਟੌਏ ਪਮ ਕਹਿੰਦੇ ਨੇ, ਡੋਰ ਬਰੀਡ ਹੈ।
ਅੱਛਾ ਜੀ।
ਇਹਨੂੰ ਆਪਾਂ ਨਾਲ ਕੈਰੀ ਕਰ ਸਕਦੇ ਹਾਂ, ਮਤਲਬ ਆਪਾਂ ਨੂੰ ਇਹ ਖਤਰਾ ਨਹੀਂ ਹੁੰਦਾ ਵੀ ਇਹ ਦੰਦ ਮਾਰ ਜੂਗਾ।
ਅੱਛਾ।
ਸਰ, ਇਹ ਛੋਟਾ ਡੋਬਰਮੈਨ ਆ। ਇਹ ਸ਼ਿਕਾਰ ਵਾਸਤੇ ਬਣਾਇਆ ਗਿਆ ਸੀਗਾ ਜੀ। ਡੈਸ਼ ਹਾਊਂਡ, ਇਟਾਲੀਅਨ ਗ੍ਰੇ ਹਾਊਂਡ ਤੇ ਡੋਬਰਮੈਨ ਤੋਂ ਇਹਦਾ ਸਪਰਮ ਲੈ ਕੇ ਬਣਾਇਆ ਗਿਆ। ਇਹ ਤੇਜ਼ ਬਹੁਤ ਆ ਜੀ, ਚੂਹੇ ਗਲਹਿਰੀਆਂ ਮਾਰਨ ਵਾਸਤੇ ਬਣਿਆ ਸੀ, ਜਿਹੜੇ ਫਸਲਾਂ ਖਰਾਬ ਕਰਦੀਆਂ ਸੀਗੀਆਂ।
ਇਹ ਸ਼ਿਡਜੂ ਬਰੀਡ ਹੈ ਵੀਰੇ। ਸਰ, ਇਹ ਇੱਕ ਹਿਸਾਬ ਦਾ ਆਪਣਾ ਸ਼ੋਅ ਪੀਸ ਹੁੰਦਾ। ਇਹਨੂੰ ਆਪਾਂ ਘਰੇ ਰੱਖਣ ਲਈ, ਬੱਚਿਆਂ ਲਈ ਬਿਲਕੁਲ ਬੈਸਟ ਚੀਜ਼ ਇਹ। ਆਪਣੇ ਕੋਲ 10,000 ਤੋਂ ਬੱਚਾ ਸ਼ੁਰੂ ਹੋ ਜਾਂਦਾ ਜੀ, ਅੱਗੇ ਕੁਆਲਿਟੀ ਤੇ ਡਿਪੈਂਡ ਕਰਦਾ।
ਤੇ ਬਾਕੀ ਨੰਬਰ ਹਰੇਕ ਦਾ ਦੇ ਦਿੱਤਾ ਵੀਡੀਓ ਦੇ ਵਿੱਚ। ਸੋ ਸਾਇੰਸ ਸਿਟੀ ਕਪੂਰਥਲਾ ਦੇ ਵਿੱਚ ਅੱਜ 26 ਜਨਵਰੀ ਨੂੰ ਇੱਕ ਹੋ ਰਿਹਾ ਹੈ ਜੀ ਡੌਗ ਸ਼ੋ। ਲੋਕ ਪੂਰੇ ਪੰਜਾਬ ਤੋਂ ਆਏ ਹੋਏ ਆ ਤਕਰੀਬਨ, ਤੇ ਇੱਥੇ ਆਪਣੇ ਪਿਆਰੇ ਪਿਆਰੇ ਜਾਨਵਰ ਲੈ ਕੇ ਆਏ ਆ, ਤੁਹਾਨੂੰ ਉਹੀ ਅੱਜ ਵਿਖਾਉਣੇ ਨੇ। ਤੇ ਸਭ ਤੋਂ ਪਹਿਲਾਂ ਆ ਇੱਧਰ ਬਾਈ ਹੁਣੀ ਆ, ਰਾਜੂ ਪਹਿਲਵਾਨ ਜੀ। ਇਹ ਵੀਰ ਜੀ ਖੰਨੇ ਤੋਂ ਆਏ ਨੇ ਤੇ ਇਹਨਾਂ ਕੋਲ ਇਹਨਾਂ ਦੇ ਜਿਹੜੇ ਬਹੁਤ ਪਿਆਰੇ ਜਿਹੇ ਡੌਗ ਆ, ਤੁਸੀਂ ਦੇਖ ਸਕਦੇ ਆ। ਇਹ ਬਾਈ ਕਿਹੜੀ ਬਰੀਡ ਹੈ ਜੀ?
ਇਹ ਭਾਜੀ ਸਾਈਬੇਰੀਅਨ ਹਸਕੀ ਹੈ ਜੀ।
ਅੱਛਾ ਜੀ।
ਹਾਂਜੀ।
ਅੱਛਾ, ਸਾਈਬੇਰੀਅਨ ਹਸਕੀ ਆ।
ਹਾਂਜੀ।
ਤੇ ਜਿਹੜਾ ਦੂਸਰਾ ਆ ਤੁਹਾਡਾ ਉਹ?
ਭਾਜੀ ਇਹ ਵੀ ਹਸਕੀ ਆ।
ਅੱਛਾ ਜੀ, ਉਹ ਕਿਹੜਾ ਆ?
ਇਹ ਉਲੀ ਕੋਟ ਆ ਭਾਜੀ, ਲੌਂਗ ਕੋਟ ਕਹਿੰਦੇ ਨੇ ਇਹਨੂੰ।
ਅੱਛਾ ਜੀ।
ਹਾਂਜੀ, ਉਹ ਭਾਜੀ ਥਾਈਲੈਂਡ ਇੰਪੋਰਟ ਆ।
ਇਹ ਵਾਲਾ?
ਹਾਂਜੀ।
ਠੀਕ ਆ। ਤੇ ਤੁਸੀਂ ਹਸਕੀ ਬਰੀਡ ਤੇ ਹੀ ਕੰਮ ਜ਼ਿਆਦਾ?
ਹਸਕੀ ਜੀ ਭਾਜੀ, ਫ੍ਰੈਂਚ ਮਸਟਿਫ, ਪਿੱਛੇ ਦੀ ਡਾਗੋਡੀ ਬੋਡੀ ਐਕਸ।
ਅੱਛਾ ਜੀ।
ਦੋਨੇ ਬਰੀਡ ਤੇ ਕੰਮ ਕਰਦੇ ਆ ਜੀ। ਇਹਨੂੰ ਮਿਲਿਆ ਬੈਸਟ ਆਫ ਬਰੀਡ ਹਸਕੀ ਦੇ ਵਿੱਚ।
ਠੀਕ ਹੈ, ਤੇ ਤੁਸੀਂ ਅੱਗੋਂ ਬਰੀਡਿੰਗ ਕਰਦੇ ਇਹਨਾਂ ਦੀ?
ਹਾਂਜੀ, ਬਰੀਡਿੰਗ ਕਰਦੇ ਆ ਭਾਜੀ।
ਠੀਕ ਆ।
ਦੋਨਾਂ ਦੀ ਕਰਦੇ ਆ, ਲੌਂਗ ਕੋਟ ਵੀ ਆ, ਸ਼ਾਰਟ ਕੋਟ ਵੀ। ਇਹ ਫ੍ਰੈਂਚ ਮਸਟਿਫ ਹੈ ਭਾਜੀ, ਬਾਡੀ ਐਕਸ। ਖਾਣਾ ਦਾ ਮਤਲਬ ਕੋਈ ਘਰ ਦੀ ਰਾਖੀ ਵਾਸਤੇ ਕਹਿ ਸਕਦੇ ਹੋ।
ਅੱਛਾ ਜੀ।
ਠੀਕ ਆ ਜੀ। ਤੇ ਵੈਸੇ ਜਦੇ ਹੁਣ ਆਪਾਂ ਰੱਖਦੇ ਆ ਸਾਰੇ ਪੈਟ। ਮੇਰਾ ਜਿਹੜਾ ਕੰਟੈਕਟ ਨੰਬਰ ਆ 9781801641, 97818 01641।
ਓਕੇ ਓਕੇ,
ਰਾਜੂ ਪਹਿਲਵਾਨ। ਲੋਕੇਸ਼ਨ ਹੈਗੀ ਜੀ ਆਪਣੀ ਖੰਨਾ ਮਲੇਰਕੋਟਲਾ ਰੋਡ ਤੇ, ਪਿੰਡ ਜਰਗੜੀ। ਆਪਣੇ ਕੋਲ ਸਟੱਡ ਸਰਵਿਸ ਇਹਨਾਂ ਦੀ ਹਸਕੀ ਦੀ, ਵੁਲੀ ਕੋਟ ਹੋਵੇ ਚਾਹੇ ਨਾਰਮਲ ਕੋਟ ਆ, ਫ੍ਰੈਂਚ ਮਸਟਿਫ, ਬਾਡੀ ਐਕਸ, ਇਹ ਸਟੱਡ ਸਰਵਿਸ ਵੀ ਹੈਗੀ।
ਠੀਕ ਹੈ ਜੀ। ਹਾਂ,
ਪੱਪੀ ਵੀ ਤੁਹਾਨੂੰ ਮਿਲ ਜਾਣਗੇ ਆਪਣੇ ਕੋਲੋਂ।
ਓਕੇ,
ਡਿਲੀਵਰੀ ਆਲ ਓਵਰ ਇੰਡੀਆ, ਜਿੱਥੇ ਤੁਸੀਂ ਮਰਜ਼ੀ ਕਰਵਾ ਲਓ, ਕੋਈ ਚੱਕਰ ਨਹੀਂ ਹੈਗਾ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ, ਵੈਰੀ ਗੁੱਡ।
ਆਪਾਂ ਕੁਆਲਿਟੀ ਦੀ ਕੰਮ ਕਰਦੇ ਹਾਂ ਵੀ ਜਿਹੜੀ ਚੀਜ਼ ਹੋਊਗੀ, ਜਿਹੜਾ ਪੱਪੀ ਆਪਾਂ ਦਵਾਂਗੇ, ਜੇ ਵੁਲੀ ਦਾ ਹੋਊ ਤਾਂ ਵੁਲੀ ਦਾ ਕਹਿ ਕੇ ਦਵਾਂਗੇ ਆਪਾਂ, ਇਹ ਨਹੀਂ ਹੋਊਗਾ ਵੀ ਕਿਸੇ ਹੋਰ ਦਾ ਹੋਊਗਾ।
ਜੀ।
ਆਪਾਂ ਫ੍ਰੀ ਬੈਠੇ ਰਹਾਂਗੇ, ਪਰ ਆਪਾਂ ਕਿਸੇ ਦਾ ਬੱਚਾ ਛੇਤੀ ਸੇਲ ਨਹੀਂ ਕਰਦੇ।
ਅੱਛਾ ਜੀ, ਆਪਣੀ ਜ਼ਿਆਦਾ ਬਰੀਡਿੰਗ।
ਹਾਂਜੀ, ਕੋਸ਼ਿਸ਼ ਆਪਦੀ, ਹਾਂਜੀ, 95% ਜਾਂ 99 ਆਪਦੀ ਹੀ ਕਰੀਦੀ ਆ।
ਠੀਕ ਆ। ਅੱਛਾ ਜੀ।
ਹਾਂਜੀ, ਉਹ ਆਪਦੀ ਬਰੀਡ ਦਾ ਪਤਾ ਹੁੰਦਾ ਨਾ, ਕੱਲ੍ਹ ਨੂੰ ਕੋਈ ਕੰਪਲੇਂਟ ਆ ਜਾਵੇ।
ਹਾਂਜੀ, ਠੀਕ ਹੈ ਜੀ।
ਚਲੋ ਕੰਪਲੇਂਟ ਚੱਲ ਨਹੀਂ ਵੀ ਆਉਂਦੀ, ਫਰਕ ਹੁੰਦਾ ਮਤਲਬ ਹੁਣ।
ਹੂੰ,
ਤੇ ਜਿਹੜਾ ਆਪਣਾ ਇਹ ਰੇਂਜਰ ਆ, ਇਹ ਹਸਕੀ ਆ, ਬੁੱਲੀ ਆ, ਨਾਰਮਲ ਕੋਟ, ਇਹ ਮਲਟੀ ਲਾਈਨ ਅਪ ਵਿਨਰ ਆ।
ਠੀਕ ਹੈ।
ਜਿੰਨੇ ਵੀ ਆਪਣੇ ਡੌਗ ਸ਼ੋਅ ਹੁੰਦੇ ਨੇ ਪੰਜਾਬ ਦੇ ਵਿੱਚ, ਹਰ ਇੱਕ ਜਾ ਕੇ ਪਾਰਟਿਸਿਪੇਟ ਕਰੀਦਾ। ਤੇ ਮਹਾਰਾਜ ਦੀ ਕਿਰਪਾ ਨਾਲ ਵਧੀਆ ਲਾਈਨ ਅਪ ਲੱਗਦਾ, ਉੱਪਰ ਤੱਕ ਜਾਂਦਾ। ਫੇਸਬੁੱਕ ਆਈਡੀ ਹੈਗੀ ਰਾਜੂ ਗਿੱਲ ਦੇ ਨਾਂ ਤੇ ਜੀ।
ਅੱਛਾ ਜੀ।
ਤੇ ਜਿਹੜੀ ਇੰਸਟਾ ਆਈਡੀ ਹੈਗੀ ਰਾਜੂ ਭਲਵਾਨ 4940।
ਓ
ਤੁਹਾਨੂੰ ਸਾਰਾ ਪਤਾ ਲੱਗ ਜੂ ਤੁਹਾਨੂੰ।
ਬਾਈ ਦਰਬਾਰਾ ਸਿੰਘ ਹੁਣੀ ਨੇ। ਬਾਈ ਜੀ।
ਜੀ ਸਰ।
ਸਵਾਗਤ ਹੈ ਤੁਹਾਡਾ।
Thank you so much.
ਤੇ ਬਾਈ, ਇਹ ਕਿਹੜੀ ਬਰੀਡ ਆ?
ਇਹ ਚਾਓ ਚਾਓ ਆ ਵੀਰ ਜੀ।
ਅੱਛਾ ਜੀ।
ਹਾਂਜੀ ਹਾਂ, ਇਹ ਰਸ਼ੀਆ ਦੇ ਚਾਓ ਚਾਓ ਹੈਗੇ ਆ।
ਅੱਛਾ।
ਇੱਕ ਚਾਈਨਾ ਚਾਓ ਚਾਓ ਆ, ਇੱਕ ਰਸ਼ੀਆ ਆ।
ਅੱਛਾ ਜੀ।
ਜਿਹੜੇ ਚਾਈਨਾ ਹੋਣਗੇ, ਉਹਨਾਂ ਦਾ ਪੰਚ ਫੇਸ ਕਾਫੀ ਹੁੰਦਾ।
ਅੱਛਾ।
ਤੇ ਜਿੱਦਾਂ ਕਹਿ ਸਕਦੇ ਆ ਕਿ ਦੋਨਾਂ ਦਾ ਡਿਫਰੈਂਟ ਕਾਫੀ ਆ।
ਅੱਛਾ।
ਚਾਓ ਚਾਈਨਾ ਤੇ ਰਸ਼ੀਆ।
ਤੁਸੀਂ ਰਸ਼ੀਅਨ ਤੇ ਕਰਦੇ ਕੰਮ?
ਰਸ਼ੀਅਨ ਤੇ ਓਨਲੀ।
ਇਹ ਕੀ ਫਰਕ ਹੈ ਦੋਵਾਂ ਦਾ, ਸਿਰਫ ਕਲਰ ਦਾ?
ਹਾਂ, ਕਲਰ ਦਾ। ਉਹ ਫੀਮੇਲ ਆ, ਇਹ ਮੇਲ ਆ।
ਓਕੇ, ਠੀਕ ਆ, ਠੀਕ ਆ। ਤੁਸੀਂ ਬਰੀਡਿੰਗ ਤੇ ਕੰਮ ਕਰਦੇ ਆ?
ਮੈਂ ਬਰੀਡਿੰਗ ਤੇ ਕਰ ਰਿਹਾ ਜੀ। ਮੇਰੇ ਕੋਲ I think 15 ਕੁ ਸਾਲ ਤੋਂ ਮੈਂ ਚਾਓ ਚਾਓ ਦੇ ਵਿੱਚ ਹੀ ਆ।
ਤੇ ਚਾਓ ਚਾਓ ਸਿਰਫ ਰਸ਼ੀਅਨ?
ਚਾਓ ਚਾਓ ਸਿਰਫ ਰਸ਼ੀਅਨ।
ਅੱਛਾ, ਤੁਸੀਂ ਚਾਈਨੀਜ਼ ਤੇ ਨਹੀਂ ਕੀਤਾ?
ਨਹੀਂ, ਮੈਂ ਚਾਈਨਾ ਤੇ ਨਹੀਂ।
ਇਹ ਕਾਮਯਾਬ ਹੈ ਪੰਜਾਬ 'ਚ?
ਬਿਲਕੁਲ ਕਾਮਯਾਬ ਹੈ ਜੀ। ਮੈਨੂੰ ਖੁਦ 15 ਸਾਲ ਹੋ ਗਏ ਕਰਦੇ ਨੂੰ।
ਠੀਕ ਆ।
ਜਸਟ ਚਾਓ ਚਾਓ।
ਤੁਸੀਂ ਇਹਦੀ ਬਰੀਡ ਤੇ ਕੰਮ ਕਰਦੇ ਹੋ?
ਜੀ।
ਵੈਰੀ ਨਾਈਸ, ਠੀਕ ਆ।
ਮੇਰੇ ਕੋਲ ਸਾਰੇ ਜਿੱਦਾਂ KCI ਦੇ ਤੌਰ ਤੇ, KCI means Kennel Club of India, ਜਿਹੜੇ ਉਹ ਸ਼ੋਅ ਹੁੰਦੇ, ਉਹਨਾਂ ਦੇ ਵਿੱਚ ਆਪਾਂ ਚੈਂਪੀਅਨ ਕੀਤੇ ਹੋਏ ਆ। ਮੇਰਾ ਨੰਬਰ ਹੈਗਾ ਜੀ 9814445151, 9814445151। ਤੇ ਬਾਕੀ ਜੇ ਇਸ ਬਰੀਡ ਦੇ ਅਕੋਰਡਿੰਗ ਕੋਈ ਵੀ ਆਪਾਂ ਡਿਸਕਸ ਕਰਨੀ ਹੋਵੇ ਜਾਂ ਕਿਸੇ ਨੇ ਕੋਈ ਜਾਣਕਾਰੀ ਲੈਣੀ ਹੋਵੇ, ਐਨੀ ਟਾਈਮ ਕਾਲ ਕਰ ਸਕਦੇ ਹੋ।
ਕੀ ਸ਼ੁਭ ਨਾਮ ਤੁਹਾਡਾ?
ਜਸ।
ਜਸ। ਕਿੱਥੋਂ ਬਾਈ ਜੀ ਤੁਸੀਂ, ਕਿਹੜੀ ਜਗ੍ਹਾ?
ਆਪਾਂ ਹੈਗਾ ਮਖੂ ਜੀਰੇ ਤੋਂ।
ਮਖੂ ਜੀਰੇ ਤੋਂ। ਇਹ ਡਾਬਰਮੈਨ ਆ ਤੇ ਤੁਸੀਂ ਇਹਦੀ ਬਰੀਡ ਤੇ ਕੰਮ ਕਰਦੇ ਹੋ ਬਾਈ ਜੀ?
ਹਾਂਜੀ, ਇਸੇ ਬਰੀਡ ਤੇ ਜੀ। ਜਰਮਨ ਸ਼ੈਫਰਡ ਤੇ ਲੈਬ ਤੇ ਡਾਬਰਮੈਨ, ਤਿੰਨ ਬਰੀਡਾਂ ਦਾ।
ਇਹ ਕਿੰਨਾ ਕੁ ਚਿਰ ਹੋ ਗਿਆ ਇਸ ਬਰੀਡ ਤੇ ਕੰਮ ਕਰਦੇ ਆ?
ਇਹ ਆਪਾਂ ਨੂੰ ਹੋ ਹੀ ਗਿਆ ਜੀ 8-9 ਸਾਲ।
ਅੱਛਾ, ਹਾਂਜੀ, ਠੀਕ ਆ। ਤੇ ਤੁਸੀਂ ਇਹਦੀ ਬਰੀਡਿੰਗ ਅੱਗੋਂ ਕਰਦੇ ਆ?
ਹਾਂਜੀ।
ਤੇ ਜੇ ਇਹਦੀ ਸਰਵਿਸ ਵਗੈਰਾ
ਹਾਂ, ਸਟੱਡ ਸਰਵਿਸ ਓਪਨ ਹੈ ਜੀ। ਇਹ 11 ਮਹੀਨਿਆਂ ਦਾ ਜੀ।
ਅੱਛਾ।
ਇਹ ਹਾਂ, ਕਰਵਾ ਦੇ।
ਉੱਦਾਂ ਇਹਦੀ ਕਰਵਾਉਂਦੇ ਹੋ?
99146 3738।
ਠੀਕ ਆ।
ਆਪਣੇ ਕੋਲ ਸ਼ੈਫਰਡ ਦੇ ਤੇ ਡਾਬਰਮੈਨ ਦੇ ਬੱਚੇ ਤੇ ਲੈਬ ਦੇ ਬੱਚੇ ਪਏ ਹੁੰਦੇ ਆ।
ਪਏ ਹੁੰਦੇ ਆ।
ਹਾਂ, ਪਏ ਹੁੰਦੇ।
ਉਹ ਜੀ। ਅਨਿਲ ਬਾਈ ਜੀ, ਇਹ ਕਿਹੜੀ ਬਰੀਡ ਆ?
ਇਹ ਗ੍ਰੇਟ ਡੇਨ ਜੀ।
ਅੱਛਾ ਜੀ, ਠੀਕ ਆ। ਤੇ ਕਿੱਥੋਂ ਆਏ ਬਾਈ ਜੀ ਤੁਸੀਂ?
ਮੈਂ ਅੰਮ੍ਰਿਤਸਰ ਤੋਂ ਜੀ।
ਓ ਵਾਹ, ਠੀਕ ਆ, ਐਡੀ ਦੂਰੋਂ ਆਏ ਤੁਸੀਂ।
ਜੀ।
ਮੇਰਾ ਨਾਮ ਰਾਜਨ ਡੰਗ ਹੈ ਜੀ।
ਅੱਛਾ ਜੀ, ਰਾਜਨ ਬਾਈ ਜੀ। ਬਾਈ ਜੀ, ਤੁਸੀਂ ਇਸ ਬਰੀਡ ਤੇ ਕੰਮ ਕਰਦੇ ਹੋ?
ਹਾਂਜੀ, ਸਿਰਫ ਇਹੋ ਬਰੀਡ ਹੈ ਜੀ ਮੇਰੇ ਕੋਲ।
ਅੱਛਾ ਜੀ, ਠੀਕ ਹੈ। ਕਿੰਨੇ ਚਿਰ ਤੋਂ ਕਰ ਰਹੇ ਹੋ?
ਲਾਸਟ 32 ਇਅਰਸ ਹੋ ਗਏ।
ਦਿਖਾਇਓ ਜੀ। ਅੱਛਾ, 32 ਇਅਰਸ ਤੋਂ ਤੁਸੀਂ ਇੱਕੋ ਬਰੀਡ ਤੇ ਕਰ ਰਹੇ ਹੋ?
ਹਾਂਜੀ, ਸੇਮ ਬਰੀਡ ਹੈ ਜੀ ਮੇਰੇ।
ਜੇ ਮੰਨ ਲਓ ਇਸ ਨਸਲ ਦਾ ਤੁਹਾਡੇ ਕੋਲੋਂ ਲੈਣਾ ਹੋਵੇ ਜਾਨਵਰ ਕਿਸੇ ਨੇ?
ਹਾਂ, ਨੈਕਸਟ ਫੀਮੇਲਸ ਮੇਰੇ ਕੋਲ ਦੋ ਬਹੁਤ ਵਧੀਆ ਨੇ, ਮੇਰੀ ਆਪਣੀ ਬਰੀਡਿੰਗ ਦੀਆਂ ਹੀ ਆ।
ਅੱਛਾ ਜੀ।
ਉਹ ਹੁਣ ਨੈਕਸਟ ਅਪ੍ਰੈਲ ਦੇ ਵਿੱਚ ਸ਼ਾਇਦ ਹੀਟ ਤੇ ਆਣਗੀਆਂ।
ਅੱਛਾ ਜੀ।
ਫਿਰ ਉਦੋਂ ਤੱਕ ਇਹ ਵੀ ਹੋ ਜਾਏਗਾ।
ਅੱਛਾ ਜੀ।
ਫਿਰ ਮੇਟ ਕਰਾਵਾਂਗੇ, ਫਿਰ ਪੱਪੀਜ਼ ਅਵੇਲੇਬਲ ਹੋ ਸਕਦੇ ਆ।
ਇਹ ਜਾਨਵਰ ਕਿਹੜੀ ਕੇਸ ਖਾਸੀਅਤ ਕੀ ਹੈ ਇਹਦੀ, ਇਸ ਜਾਨਵਰ ਦੀ?
ਇਹ ਵੈਸੇ ਤਾਂ ਗਾਰਡ ਡੌਗ ਹੀ ਆ ਜੀ।
ਅੱਛਾ ਜੀ।
ਵਰਕਿੰਗ ਗਰੁੱਪ ਦੇ ਵਿੱਚ ਹੈ, ਗਾਰਡ ਡੌਗ ਹੈ।
ਅੱਛਾ ਜੀ।
ਤੇ ਲਵਿੰਗ ਬਹੁਤ ਹੈ ਜੀ ਫੈਮਿਲੀ ਵਾਸਤੇ।
ਅੱਛਾ ਜੀ।
ਤੇ ਆਉਣ ਜਾਣ ਵਾਲੇ ਵਾਸਤੇ ਜੇ ਗਾਰਡ ਡੌਗ ਹੈ, ਆਉਣ ਜਾਣ ਵਾਲੇ ਨੂੰ ਤੇ ਫਿਰ ਪਏਗਾ ਹੀ, ਲੇਕਿਨ ਫੈਮਿਲੀ ਵਾਸਤੇ ਬਹੁਤ ਵਧੀਆ। ਸਾਡਾ ਨਾ ਐਕਚੁਅਲੀ ਸੇਲ ਵਾਸਤੇ ਧਿਆਨ ਘੱਟ ਹੁੰਦਾ ਵਾ।
ਅੱਛਾ ਜੀ।
ਅਸੀਂ ਟਾਈਮ ਟੂ ਟਾਈਮ ਕਦੀ 3 ਸਾਲ ਬਾਅਦ ਜਾਂ ਕਦੀ ਮਨ ਕਰੇ ਵੀ ਬਰੀਡਿੰਗ ਕਰਨੀ ਹੈ, ਫਿਰ ਉਹਦੇ ਬੱਚੇ ਰੇਜ਼ ਕਰੀਦੇ ਆ, ਉਹ ਸ਼ੋਜ਼ ਦੇ ਵਿੱਚ ਲੈ ਕੇ ਆਈਦੇ ਆ।
ਅੱਛਾ ਜੀ। ਓਕੇ।
ਸਾਡਾ ਮੇਨ ਪਰਪਸ ਸ਼ੋਜ਼ ਦਾ ਹੀ ਹੈ ਜੀ। ਸ਼ੋਜ਼ ਦੇ ਵਿੱਚ ਵਿਨਿੰਗ ਹੋਣੀ ਚਾਹੀਦੀ ਹੈ, ਬੱਚੇ ਵੇਚਣ ਨਾਲ ਆਪਣਾ ਕੋਈ ਬਹੁਤ ਜ਼ਿਆਦਾ ਧਿਆਨ ਨਹੀਂ ਹੈਗਾ।
ਅੱਛਾ, ਘੱਟ ਕਰਦੇ ਹੋ?
ਬਹੁਤ ਜ਼ਿਆਦਾ ਘੱਟ ਜੀ। ਕਦੀ 3 ਸਾਲ 4 ਸਾਲ ਦੇ ਵਿੱਚ ਕਦੀ ਲਿਟਰ ਲੈ ਲਿਆ, ਫਿਰ ਬੱਚੇ ਰੇਜ਼ ਕਰਕੇ ਸ਼ੋਜ਼ ਦੇ ਵਿੱਚ ਜਿੱਤ ਲਈਆਂ, ਟਰੋਫੀਆਂ ਜਿੱਤ ਲਈਆਂ, ਬਸ।
ਓਕੇ, ਨੰਬਰ ਤੁਸੀਂ ਜ਼ਰੂਰ ਦੇ ਦਿਓ ਜੇ ਕਿਸੇ ਨੇ ਲੈਣਾ ਹੋਵੇ ਤਾਂ ਤੁਹਾਡੇ ਨਾਲ ਸੰਪਰਕ ਕਰ
8360079101।
ਕਿਹੜੀ ਜਗ੍ਹਾ ਤੋਂ ਤੁਸੀਂ?
ਅਸੀਂ ਪੰਜਾਬ ਤੋਂ, ਪਟਿਆਲਾ ਡਿਸਟ੍ਰਿਕਟ ਦੇ ਵਿੱਚ ਪਾਤੜਾਂ।
ਅੱਛਾ ਜੀ, ਇਹ ਕਿਹੜੀ ਕਿਹੜੀ ਬਾਈ ਜੀ ਨਸਲ ਹੈ?
ਇਹ ਪਮਰੇਨੀਅਨ ਨੇ ਜੀ, ਟੋਏ ਪਮ ਕਹਿੰਦੇ ਨੇ।
ਅੱਛਾ ਜੀ।
ਹਾਂਜੀ।
ਠੀਕ ਆ। ਇਹ ਬਾਈ ਜੀ, ਇਹਦੀ ਕੀ ਖਾਸੀਅਤ ਹੈ ਇਸ?
ਖਾਸੀਅਤ ਇਹ ਵੀ ਵੇਖੋ, ਇੰਡੋਰ ਬਰੀਡ ਏ।
ਅੱਛਾ ਜੀ।
ਇਹਨੂੰ ਆਪਾਂ ਨਾਲ ਕੈਰੀ ਕਰ ਸਕਦੇ ਹਾਂ। ਡੋਰਬੈਲ, ਜਿਵੇਂ ਆਪਾਂ ਕੁੱਤੇ ਕਾਹਦੇ ਲਈ ਰੱਖਦੇ ਹਾਂ ਵੀ ਆਪਣੇ ਬਾਹਰੋਂ ਕੋਈ ਬਗਾਨਾ ਬੰਦਾ ਆਏ ਤੇ ਆਪਾਂ ਨੂੰ ਬੋਲ ਕੇ ਦੱਸ ਦੇ।
ਅੱਛਾ ਜੀ।
ਉੱਥੇ ਸਾਰਿਆਂ ਤੋਂ ਵਧੀਆ ਨੇ ਛੋਟੀ ਡਾਈਟ ਦੇ ਵਿੱਚ, ਯਾਨੀ ਕੰਮ ਆਪਣਾ ਪੂਰਾ ਦਿੰਦੇ ਨੇ ਡੋਰਬੈਲ ਦਾ। ਕਿਊਟ ਹੁੰਦੇ ਨੇ ਨਾ, ਜਿਵੇਂ ਛੇਤੀ ਫੈਮਿਲੀ ਦੇ ਵਿੱਚ ਕਿਸੇ ਨੂੰ ਮਤਲਬ ਕਿ ਆਪਣਾ ਛੋਟਾ ਜਵਾਕ ਕੋਈ ਵਾਲ ਪੱਟ ਦੇ ਖਿੱਚ ਲੈ ਇਹਨੂੰ, ਮਤਲਬ ਆਪਾਂ ਨੂੰ ਇਹ ਖਤਰਾ ਨਹੀਂ ਹੁੰਦਾ ਵੀ ਇਹ ਦੰਦ ਮਾਰ ਜੂਗਾ।
ਅੱਛਾ ਜੀ।
ਹਾਂ, ਇਹਨੇ ਵਿਚਾਰੇ ਨੇ ਆਪ ਚੀਕਾਂ ਮਾਰ ਕੇ ਪਰਾਂ ਭੱਜੂ, ਪਰ ਛੇਤੀ ਕਿਤੇ ਮਤਲਬ ਉਹ ਕਰਦਾ ਨਹੀਂ ਕਿਸੇ ਨੂੰ।
ਨੁਕਸਾਨ ਨਹੀਂ ਕਰਦਾ।
ਨੁਕਸਾਨ ਨਹੀਂ ਕਰਦਾ, ਹਮਲਾ ਨਹੀਂ ਕਰਦਾ।
ਕੋਲੋਂ ਇਹਦੇ ਬੱਚੇ ਮਿਲ ਸਕਦੇ ਆ ਜਾਂ ਤੁਸੀਂ ਇਹਦੀ ਸਰਵਿਸ ਦਿੰਦੇ ਹੋ?
ਨਹੀਂ, ਅਸੀਂ ਸਟੱਡ ਸਰਵਿਸ ਵੀ ਦਿੰਨੇ ਆ, ਬੱਚੇ ਵੀ ਦੇ ਦਿੰਨੇ ਆ, ਅਡਲਟ ਵੀ ਸੇਲ ਕਰ ਦਈਦੇ ਨੇ। 3 ਸਾਲ ਦਾ ਜੀ।
ਉਹ ਬੱਲੇ ਬੱਲੇ ਬੱਲੇ, ਬੜੇ ਐਕਟਿਵ ਨੇ ਹਨਾ ਜੀ?
ਹਾਂ ਜੀ, ਐਕਟਿਵ ਬਹੁਤ ਨੇ ਜੀ।
ਹਨਾ, ਹਾਂ, ਉਹ ਦੇਖੋ ਕਿੰਨੇ ਐਕਟਿਵ ਨੇ ਹਨਾ।
ਨੋਟ ਕਰ ਲਓ ਜੀ, 7986095532।
ਸਰ, ਇਹ ਛੋਟਾ ਡੋਬਰਮੈਨ ਆ। ਇਹ ਸ਼ਿਕਾਰ ਵਾਸਤੇ ਬਣਾਇਆ ਗਿਆ ਸੀਗਾ ਜੀ। ਡੈਸ਼ ਹਾਊਂਡ, ਇਟਾਲੀਅਨ ਗਰੇ ਹਾਊਂਡ ਤੇ ਡੋਬਰਮੈਨ ਤੋਂ ਇਹਦਾ ਸਪਰਮ ਲੈ ਕੇ ਬਣਾਇਆ ਗਿਆ ਸੀਗਾ ਜੀ ਇਹ।
ਅੱਛਾ ਜੀ।
ਇਹ ਤੇਜ਼ ਬਹੁਤ ਆ ਜੀ। ਚੂਹੇ, ਗਲਹਿਰੀਆਂ ਮਾਰਨ ਵਾਸਤੇ ਬਣਿਆ ਸੀ, ਜਿਹੜੇ ਫਸਲਾਂ ਖਰਾਬ ਕਰਦੀਆਂ ਸੀਗੀਆਂ ਬਾਹਰਲੀ ਕੰਟਰੀ 'ਚ। ਜਰਮਨ ਦੀ ਪ੍ਰਜਨੀ ਹੈ ਜੀ ਇਹ। ਤੇ ਇਹ ਤਕਰੀਬਨ ਕਿੰਗ ਆਫ ਟੌਏ ਹੈ ਜੀ, ਜਿੰਨੀ ਟੌਏ ਬਰੀਡ ਆ ਉਹਨਾਂ ਦਾ ਕਿੰਗ ਹੈ ਜੀ ਇਹ।
ਅੱਛਾ
ਜੀ। ਏਜ ਵੀ ਇਹਦੀ 15 ਤੋਂ 17 ਸਾਲ ਹੁੰਦੀ ਹੈ ਜੀ। ਸਾਰੀਆਂ ਬਰੀਡਾਂ ਨਾਲੋਂ ਜ਼ਿਆਦਾ ਏਜ ਹੈ ਜੀ ਇਹਦੀ। ਜੀ।
ਅੱਛਾ, ਇਹਦਾ ਕੀ ਨਾਮ ਦੱਸਿਆ ਤੁਸੀਂ?
ਮਿਨੀਏਚਰ ਪਿੰਚਰ, ਸ਼ਾਰਟ ਦੇ ਵਿੱਚ ਇਹਨੂੰ ਮਿਨ ਪਿਨ ਕਹਿੰਦੇ ਆ ਜੀ।
ਇਸ ਬਰੀਡ ਤੇ ਕੰਮ ਕਰਦੇ ਆ ਪੰਜਾਬ?
ਮੈਂ 20 ਸਾਲ ਤੋਂ ਕਰ ਰਿਹਾ ਜੀ ਪੰਜਾਬ 'ਚ। ਫਸਟ ਟਾਈਮ ਮੈਂ ਹੀ ਲੈ ਕੇ ਆਇਆ ਸੀਗਾ ਇਹ।
ਮਿਨ ਪਿਨ ਨੂੰ?
ਜੀ।
ਠੀਕ ਆ, ਪੰਜਾਬ ਚ ਲੋ ਬਾਈ ਹੁਣੀ ਲੈ ਕੇ ਆਏ ਸੀਗੇ ਇਹਨੂੰ ਬਈ।
ਜੀ।
ਹੈਂ? ਤੇ ਇਹ ਬਾਈ ਕਾਮਯਾਬ ਬਰੀਡ ਪੰਜਾਬ ਚ? ਮੇਰਾ ਸਾਰਿਆਂ ਨੂੰ ਇੱਕੋ ਸਵਾਲ ਹੈ।
ਜੀ, ਦੇਖੋ ਜੀ, ਆਪਾਂ ਪੌਮ ਲੈਨੇ ਆ, ਉਹਦੀ ਗਰੂਮਿੰਗ ਕਰਨੀ ਪੈਂਦੀ ਆ, ਕਟਿੰਗ ਕਰਨੀ ਪੈਂਦੀ ਆ। ਚੁਆਵਾ ਲੈਨੇ ਆ, ਉਹ ਜ਼ਿਆਦਾ ਛੋਟਾ ਹੋ ਜਾਂਦਾ ਇਹਦੇ ਤੋਂ। ਇਹ ਰਫ ਐਂਡ ਟਫ ਆ ਜੀ, ਕੋਈ ਇਹਨੂੰ ਛੇਤੀ ਕੋਈ ਬਿਮਾਰੀ ਠਮਾਰੀ ਨਹੀਂ ਲੱਗਦੀ। ਡਾਈਟ ਇਹਦੀ ਘੱਟ ਆ, ਇਹਦੀ ਸਮੂਥ ਕੋਟ ਆ ਜੀ, ਕੋਈ ਇਹਦੀ ਗਰੂਮਿੰਗ ਦੀ ਲੋੜ ਨਹੀਂ। ਨਾਲ ਲੈ ਕੇ ਜਾਣਾ ਤੁਸੀਂ ਇਹਨੂੰ ਆਪਣੀ ਗੱਡੀ ਵਗੈਰਾ 'ਚ, ਛੋਟੀ ਜਿਹੀ ਬਕਟ 'ਚ ਪਾ ਕੇ ਲੈ ਕੇ ਜਾ ਸਕਦੇ ਆ।
ਕੀ ਕੀਮਤ ਇਹਦੀ ਰਹਿੰਦੀ ਹੈ ਭਾਜੀ?
ਇਹਦੀ 20 ਤੋਂ 30 ਹਜ਼ਾਰ ਦੇ ਵਿੱਚ ਪੱਪੀ ਦੀ ਹੈ ਜੀ, with KCI paper, mother father champion. ਹਾਂਜੀ।
ਜੀ। ਜੇ ਕਿਸੇ ਨੇ ਬਰੀਡਿੰਗ ਕਰਾਉਣੀ ਹੋਵੇ, ਉਹ ਵੀ ਕਰਾ ਦਿੰਦੇ?
ਜੀ।
ਠੀਕ ਹੈ, ਤੇ ਜੇ ਕੋਈ ਲੈਣਾ ਚਾਹਵੇ ਤੁਹਾਡੇ ਤੋਂ ਲੈ ਸਕਦਾ?
ਜੀ ਸਰ, ਜੀ।
ਆ ਯਾਰ ਦੇਖੋ ਜਾਨਵਰ ਹੈ, ਵਾਹ, ਮਿਨ ਪਿੰਨ ਹੈ।
ਜੀ।
ਵਾਹ ਜੀ ਵਾਹ, ਠੀਕ ਹੈ। ਤੇ ਇਹ ਵੈਸੇ ਫਰੈਂਡਲੀ ਹੈ ਇਹ ਜਾਨਵਰ ਘਰ 'ਚ ਰੱਖਣ ਲਈ?
ਘਰ 'ਚ ਰੱਖਣ ਲਈ ਗਾਰਡਿੰਗ ਵੀ ਕਰਦਾ ਜੀ, ਗਾਰਡ ਡੌਗ ਬਹੁਤ ਵਧੀਆ ਆ ਜੀ। ਤੇ ਉਦਾਂ ਬੱਚਿਆਂ ਵਾਸਤੇ ਬਹੁਤ ਫਰੈਂਡਲੀ ਆ ਜੀ।
ਅੱਛਾ ਜੀ।
ਜੀ।
ਠੀਕ ਹੈ, ਇਦਾਂ ਹੁੰਦਾ ਨਾ ਕਿ ਇਹ ਕੱਟਦਾ ਵੱਢਦਾ ਇਦਾਂ ਨਾ ਹੋਵੇ
ਨਹੀਂ, ਫੈਮਿਲੀ ਮੈਂਬਰ ਨੂੰ ਕਿਸੇ ਨੂੰ ਨਹੀਂ ਕੱਟਦਾ ਜੀ।
ਅੱਛਾ ਜੀ।
ਅਦਰਵਾਈਜ਼ ਕੋਈ ਨਵਾਂ ਬੰਦਾ ਆਵੇ ਤਾਂ ਹੁਣ ਡੌਗ ਦਾ ਕੰਮ ਹੈ ਜੀ ਗਾਰਡਿੰਗ ਕਰਨੀ, ਉਹ ਤਾਂ ਕਰਨੀ ਹੈ ਜੀ ਉਹਨੇ। ਹੁਣ ਜਿਹੜੇ ਪੱਗ ਨੇ, ਚਿਵਾਵਾ ਨੇ, ਪੌਮ ਨੇ, ਇਹ ਗਾਰਡਿੰਗ ਨਹੀਂ ਕਰਦੇ, ਇਹ ਅਟੈਕ ਵੀ ਕਰ ਦਿੰਦਾ ਬਾਹਰਲੇ ਬੰਦੇ ਤੇ। ਜਿਵੇਂ ਆਪਣੇ ਛੋਟੇ ਬੱਚਿਆਂ ਨੂੰ ਕੋਈ ਹੱਥ ਲਾਣਾ, ਬਾਹਰਲਾ ਬੰਦਾ ਹੱਥ ਲਾਵੇ ਜੀ, ਇਹ ਅਟੈਕ ਵੀ ਕਰ ਦਿੰਦਾ ਜੀ।
ਇਹ ਡੌਗ? ਅਟੈਕ ਕਰ ਦਿੰਦਾ।
ਵੱਡੇ ਡੌਗ ਨੂੰ ਵੀ ਅਟੈਕ ਕਰਦਾ ਜੀ ਇਹ।
ਹੈ?
ਹਾਂਜੀ।
ਅੱਛਾ।
ਜੀ।
ਵਾਹ, ਕੀ ਬਾਤ ਹੈ। ਸੋ ਬਾਈ, ਇੱਕ ਨਾ ਆਪਣਾ ਨੰਬਰ ਜ਼ਰੂਰ ਦੋਸਤਾਂ ਨੂੰ ਦੱਸੋ, ਜੇ ਕੋਈ ਤੁਹਾਡੇ ਨਾਲ ਸੰਪਰਕ ਕਰਨਾ ਚਾਹਵੇ ਉਹ ਕਰ ਸਕਦਾ।
ਜੀ, ਮੇਰਾ ਨੰਬਰ ਹੈ ਜੀ 9646000924।
ਬਈ ਆਹ ਦੇਖ ਲਓ ਵੀਰ ਹੁਣੀ ਜਿਹੜੇ ਜਾਨਵਰ ਲੈ ਕੇ ਆਏ, ਜੇ ਕੋਈ ਐਦਾਂ ਦਾ ਛੋਟਾ, ਇਹ ਐਡਾ ਹੀ ਰਹਿਣਾ?
ਬਿਲਕੁਲ ਜੀ, ਨਾਰਥ ਇੰਡੀਆ ਦੇ ਵਿੱਚ ਸਾਰੀ ਬਲੱਡ ਲਾਈਨ ਮੇਰੀ ਹੈ ਜੀ, ਜਿੱਥੇ ਜਿੱਥੇ ਵੀ ਗਏ ਆ ਸਾਰੇ ਮੇਰੇ ਹੀ ਦਿੱਤੇ ਹੋਏ ਨੇ ਜੀ। 20 ਸਾਲ ਤੋਂ ਮੈਂ ਹੀ ਬਰੀਡਿੰਗ ਕਰ ਰਿਹਾ। ਮੈਂ ਆਲ ਇੰਡੀਆ ਸ਼ੋਆਂ ਦੇ ਵਿੱਚ ਤਕਰੀਬਨ 1000 ਤੋਂ ਉੱਪਰ ਟਰਾਫੀ ਪਈ ਹੈ ਜੀ ਮੇਰੇ ਕੋਲੇ।
ਜੇ ਕੋਈ ਸੰਪਰਕ ਕਰਨਾ ਚਾਹਵੇ ਤੇ ਇਹਨਾਂ ਨਾਲ ਕਰ ਸਕਦਾ। ਬਹੁਤ ਪਿਆਰੀ ਜਿਹੀ ਕਹਿ ਲਓ ਵੀ ਬ੍ਰੀਡ ਹੈ, ਬਹੁਤ ਪਿਆਰਾ ਜਿਹਾ ਜਾਨਵਰ ਹੈ।
ਇੱਧਰ ਲੈ ਕੇ ਆਇਓ। ਆ ਵੀ ਮੈਂ ਹੀ ਦਿੱਤੀ ਹੈ ਜੀ, ਇਹ ਵੀ ਤਕਰੀਬਨ ਪਿਛਲੇ 6 ਮਹੀਨੇ ਤੋਂ ਕਾਫੀ ਜਿੱਤ ਰਹੀ ਹੈ।
ਅੱਛਾ, ਆਹ ਵੀ ਦਿਖਾ ਦਿਓ ਯਾਰ।
ਹਾਂਜੀ, ਇਹ ਵੀ ਮੇਰੀ ਬਲੱਡ ਲਾਈਨ ਆ ਜੀ।
ਅੱਛਾ। ਅੱਛਾ, ਬੱਲੇ ਬੱਲੇ।
ਜੀ।
ਅੱਛਾ, ਇਹ ਤੁਹਾਡੇ ਤੋਂ ਗਿਆ ਆ?
ਜੀ, ਮੇਰੇ ਕੋਲ ਗਿਆ ਜੀ।
ਅੱਛਾ ਜੀ, ਠੀਕ ਆ।
ਮੇਰਾ ਨਾਮ ਗੱਗੂ ਹੈ ਵੀਰੇ।
ਗੱਗੂ ਵੀਰ?
ਹਾਂਜੀ।
ਗੱਗੂ ਵੀਰ, ਠੀਕ ਆ। ਗੱਗੂ ਵੀਰ ਵੀ ਜਿਹੜੇ ਆ ਉਹ ਪਾਤੜਾਂ ਤੋਂ ਆਏ ਆ, ਪਟਿਆਲੇ ਤੋਂ, ਦੇਖੋ Jalandhar. ਤੇ ਆਹ ਜਿਹੜਾ ਇਹ ਜਾਨਵਰ ਲੈ ਕੇ ਆਏ ਆ ਪਿਆਰਾ ਜਿਹਾ, ਇਹ ਬਾਈ ਇਹ ਕਿਹੜਾ ਜਾਨਵਰ ਆ?
ਇਹ ਸ਼ਿਡਜੂ ਬਰੀਡ ਹੈ ਵੀਰੇ।
ਅੱਛਾ ਜੀ।
ਹਾਂਜੀ।
ਸ਼ਿਟਜੂ?
ਹਾਂਜੀ ਹਾਂ।
ਅੱਛਾ, ਇਹ ਬੇਸਿਕਲੀ ਕਿੱਥੇ ਦੀ ਬਰੀਡ ਹੈ ਵੀਰੇ?
ਇਹ ਵੀਰੇ ਰਸ਼ੀਆ ਦੀ ਹੈ।
ਅੱਛਾ ਜੀ।
ਹਾਂਜੀ ਹਾਂ।
ਤੇ ਕੀ ਖਾਸੀਅਤ ਹੈ ਇਹਦੀ ਬਰੀਡ ਦੀ?
ਖਾਸੀਅਤ ਹੈ ਸਰ, ਇਹ ਇੱਕ ਹਿਸਾਬ ਦਾ ਆਪਣਾ ਸ਼ੋਅ ਪੀਸ ਹੁੰਦਾ। ਇਹਨੂੰ ਆਪਾਂ ਘਰੇ ਰੱਖਣ ਲਈ, ਬੱਚਿਆਂ ਲਈ ਬਿਲਕੁਲ ਬੈਸਟ ਚੀਜ਼ ਇਹ।
ਅੱਛਾ ਜੀ।
ਹਾਂਜੀ, ਹੋਰ ਇਹਦੀ ਖਾਸੀਅਤ ਵੀ ਹਾਂਜੀ ਹਾਂ, ਬਸ ਮੇਨ ਖਾਸੀਅਤ ਇਹ ਹੈ ਵੀ ਇੱਕ ਸ਼ੋਅ ਪੀਸ ਇਹ।
ਆ ਬੜਾ ਸਜਾਉਂਦੇ ਸਜਾਉਂਦੇ ਹੋ ਹਨਾ ਇਹਨੂੰ? ਅੱਛਾ ਵੀਰੇ, ਤੁਸੀਂ ਕਿੰਨੇ ਚਿਰ ਤੋਂ ਇੱਥੇ ਕੰਮ ਕਰ ਰਹੇ ਆ
ਹਾਂਜੀ ਹਾਂ। ਮੈਨੂੰ ਹੋ ਗਏ ਜੀ 5 ਸਾਲ ਇਹੀ ਬਰੀਡ 'ਚ।
ਇਹਦੇ ਤੇ?
ਹਾਂਜੀ ਹਾਂ।
ਤੁਸੀਂ ਬਰੀਡਿੰਗ ਵੀ ਕਰਦੇ ਆ?
ਹਾਂਜੀ ਹਾਂ ਸਰ।
ਠੀਕ ਆ, ਠੀਕ ਆ। ਤੇ ਤੁਹਾਡੇ ਤੋਂ ਜੇ ਕਿਸੇ ਨੇ ਜਾਨਵਰ ਲੈਣਾ ਹੋਵੇ ਜਾਂ ਬਰੀਡਿੰਗ ਕਰਾਉਣੀ ਹੋਵੇ, ਤੁਸੀਂ ਕਰਾ ਦਿੰਦੇ ਹੋ?
ਹਾਂਜੀ ਹਾਂ, ਕਰਾ ਦਿੰਦੇ ਹਾਂ।
ਅੱਛਾ, ਇਹਦੀ ਮੰਨ ਲਓ ਆਹ ਹੀ ਆ, ਮੈਂ ਇਹਦੀ ਪੁੱਛ ਲਵਾਂ ਵੀ ਇਹਦੀ ਕੀ ਕੀਮਤ ਜੇ ਤੁਸੀਂ ਕੋਈ ਲੈਣਾ ਚਾਹਵੇ?
ਹਾਂਜੀ ਹਾਂ, ਜਿਵੇਂ ਆਪਣੇ ਘਰ ਤੋਂ ਹੀ ਲਾ ਕੇ ਚੱਲੀਏ ਜੀ, ਆਪਾਂ ਬਾਹਰ ਤੋਂ ਬੱਚਾ ਚੱਕ ਕੇ ਨਹੀਂ ਦਿੰਦੇ ਹੈਗੇ। ਆਪਣੇ ਕੋਲ 10,000 ਤੋਂ ਬੱਚਾ ਸ਼ੁਰੂ ਹੋ ਜਾਂਦਾ ਜੀ, ਅੱਗੇ ਕੁਆਲਿਟੀ 'ਤੇ ਡਿਪੈਂਡ ਕਰਦਾ। ਜੇ ਇਹਦੇ ਨਾਲ ਦਾ ਮੇਲ ਫੀਮੇਲ ਲੈਣੀ ਹੈ, ਫੀਮੇਲ ਦਾ ਰੇਟ ਰਹੂਗਾ 14,000 ਰੁਪਏ ਜੀ, ਮੇਲ ਦਾ ਰੇਟ ਰਹੂਗਾ 16,000।
ਐਡਾ ਡੌਗ ਕਿੰਨੇ ਦਾ ਮਿਲ ਜੂਗਾ?
ਐਡਾ ਡੋਗ ਤੇ ਸਰ ਇਹ ਕੁਆਲਿਟੀ 'ਚ ਤੇ ਹੁੰਦਾ ਏ, ਆਪਾਂ ਸੇਲ ਹੀ ਨਹੀਂ ਕਰਦੇ ਹੈਗੇ ਬਿਲਕੁਲ।
ਅੱਛਾ, ਸੇਲ ਨਹੀਂ ਕਰਦੇ।
ਹਾਂਜੀ ਹਾਂ, ਕਿਉਂਕਿ ਕੁਆਲਿਟੀ ਬਣਾਉਣੀ ਬਹੁਤ ਔਖੀ ਹੈ। ਮੈਂ ਕਸਟਮਰ ਨੂੰ ਇਹ ਗੱਲ ਕਹਿੰਦਾ ਵੀ ਤੁਸੀਂ ਕੈਨਲ ਤੇ ਆਓ, ਮਦਰ ਫਾਦਰ ਚੈੱਕ ਕਰਕੇ ਫੇਰ ਪੱਪੀ ਲੈ ਕੇ ਜਾਓ।
ਤੁਸੀਂ ਸਾਰਾ ਰਿਕਾਰਡ ਦਿੰਦੇ ਹੋ ਜਦੋਂ ਫਿਰ ਜਾਨਵਰ ਦਿੰਦੇ ਹੋ ਅਗਲੇ ਨੂੰ ਵੀ ਕਿੱਥੋਂ ਲਿਆ, ਕਿੱਦਾਂ ਲਿਆ?
ਹਾਂਜੀ ਹਾਂ ਸਰ। ਹਾਂਜੀ, ਮਦਰ ਫਾਦਰ ਮੈਂ ਦਿਖਾਉਂਦਾ ਹੀ ਦਿਖਾਉਂਦਾ ਕਸਟਮਰ ਨੂੰ। ਮੇਰਾ ਨੰਬਰ ਹੈ ਸਰ 70568 20151, 7056820151।
ਓਕੇ।
ਇੱਕ ਗੱਲ ਹੋਰ ਸਰ, ਆਪਣਾ ਓਨਲੀ ਸ਼ਿਡਜੂ ਦਾ ਹੀ ਕੰਮ ਹੈ, ਸਪੈਸ਼ਲਿਸਟ ਸ਼ਿਡਜੂ ਦੀ ਹੀ ਹੈ।
ਅੱਛਾ, ਇਹ ਇੱਕ ਛੋਟਾ ਜਿਹਾ ਤੁਹਾਨੂੰ ਝਲਕਾਂ ਸੀਗੀਆਂ ਇੱਕ ਦਿਖਾਲਣੀਆਂ ਕਿ ਕਿਵੇਂ ਇੱਕ ਡੌਗ ਸ਼ੋਅ ਜਿਹੜਾ ਆ ਉਹ ਆਰਗੇਨਾਈਜ਼ ਕਰਵਾਇਆ ਗਿਆ ਇੱਥੇ ਸਾਇੰਸ ਸਿਟੀ ਦੇ ਵਿੱਚ, ਹਨਾ। ਤੇ ਇਹ ਬਾਈ ਦਰਬਾਰਾ ਸਿੰਘ ਹੁਣੀ ਆ, ਇਹ ਬਾਈ ਹੁਣੀ ਵੀ ਆ ਦੇਖ ਲਓ, ਆਪਣੇ ਚਾਓ ਚਾਓ ਦੇ ਗਰੁੱਪ ਦੇ ਵਿੱਚੋਂ ਬਾਈ ਹੁਣਾਂ ਨੇ ਆ ਪ੍ਰਾਈਜ਼ ਹਾਸਲ ਕੀਤੇ ਅੱਜ।
ਚਾਓ ਚਾਓ ਜੀ।
ਤੁਸੀਂ ਜਿਹੜੇ ਲੋਕ ਡੌਗਸ ਦੇ ਵਿੱਚ ਇੰਟਰਸਟਡ ਆ, ਉਹ ਜ਼ਰੂਰ ਮੇਰਾ ਖਿਆਲ ਆ ਆਉਣ ਇਹੋ ਜਿਹੀਆਂ ਥਾਵਾਂ ਤੇ, ਹਨਾ, ਉਹ ਬੱਚਿਆਂ ਨੂੰ ਲਿਆ ਸਕਦੇ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ, ਹਾਂਜੀ ਹਾਂ,
ਬਾਕੀ ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਫੀਲਡ ਨਾਲ ਰਿਲੇਟਡ ਤੁਹਾਨੂੰ ਜ਼ਰੂਰ ਕੁਝ ਵੀਡੀਓਜ਼ ਦੇਵਾਂਗੇ। ਤੇ ਬਾਕੀ ਨੰਬਰ ਹਰੇਕ ਦਾ ਦੇ ਦਿੱਤਾ ਵੀਡੀਓ ਦੇ ਵਿੱਚ, ਤੁਸੀਂ ਕਿਸੇ ਬਰੀਡ 'ਚ ਇੰਟਰਸਟਡ ਆ, ਤੁਸੀਂ ਲੈ ਸਕਦੇ। ਮੈਂ ਜ਼ਿਆਦਾ ਗੱਲਬਾਤ ਬਰੀਡਰਾਂ ਨਾਲ ਹੀ ਕਰੀ ਆ ਜਿਹੜੇ ਆਥੈਂਟਿਕ ਕੰਮ ਕਰਦੇ ਨੇ, ਮਤਲਬ ਜਿਹੜੇ ਤੁਹਾਨੂੰ ਬਕਾਇਦਾ ਸਾਰੀ ਨੌਲੇਜ ਦੇਣਗੇ ਤੇ ਸਰਟੀਫਿਕੇਸ਼ਨ ਦੇਣਗੇ ਵੀ ਆਹ ਲਓ ਭਾਜੀ, ਉਹਨਾਂ ਕੋਲ ਪੇਪਰ ਹੋਣਗੇ, ਹਨਾ।
ਬਿਲਕੁਲ ਬਿਲਕੁਲ ਬਿਲਕੁਲ। ਬਰੋਕਰਾਂ ਵਾਂਗ ਇਹ ਨਹੀਂ ਹੈਗਾ ਕਿ ਹਾਂ ਇੱਥੋਂ ਆਪਾਂ ਕਿਤੋਂ ਫੜਿਆ ਤਾਂ ਉਹ ਆ, ਇਹਦਾ ਨਾ ਕਿਸੇ ਮਦਰ ਫਾਦਰ ਦਾ ਪਤਾ ਜਾਂ ਕਿੱਦਾਂ।
ਹਾਂ ਹਾਂ,
ਬਰੀਡਰਾਂ ਤੱਕ ਆ ਵੀ ਬਰੀਡਰ ਪ੍ਰੋਪਰਲੀ ਜਿਹੜੀ ਬਰੀਡ ਦੇ ਵਿੱਚ ਕੰਮ ਕਰ ਰਿਹਾ ਉਹ ਪ੍ਰੋਪਰ ਦੱਸੇਗਾ।
ਆਹ ਧਿਆਨ ਆ ਆਪਣੀ ਵੀਡੀਓ ਜਿਹੜੀ ਆ ਉਹ ਆਹ ਚੀਜ਼ ਆ, ਬਰੀਡਰ ਜਿਹੜਾ ਆ ਉਹ ਵਿੱਚ ਤੁਹਾਨੂੰ ਮਿਲ ਜਾਊਗਾ ਵੀ ਆਹ ਬੰਦਾ ਬਰੀਡਰ ਆ। ਬਾਕੀ ਜਿੰਨਾ ਵੀ ਤੁਸੀਂ ਸੰਪਰਕ ਕਰਦੇ ਆ, ਇਹ ਕੋਈ ਪੇਡ ਵੀਡੀਓ ਨਹੀਂ ਹੈਗੀ, ਤੁਸੀਂ ਖੁਦ ਕਰ ਸਕਦੇ ਆ ਔਰ ਉਹਨਾਂ ਨਾਲ ਗੱਲਬਾਤ ਕਰਕੇ ਆਪਣਾ ਡਾਇਰੈਕਟ ਰਾਬਤਾ ਕਰ ਸਕਦੇ ਆ। ਅਸੀਂ ਸਰ ਤੁਹਾਨੂੰ ਮੇਲਾ ਵਿਖਾ ਲੈਣਾ ਸੀ। ਸ਼ੋਅ ਵੀਡੀਓ ਪਸੰਦ ਆਈ ਹੋਵੇ, ਇਹਨੂੰ ਅੱਗੋਂ ਸ਼ੇਅਰ ਕਰ ਲਈਓ ਤੇ ਨਾਲ ਦੀ ਨਾਲ PR Punjab ਨੂੰ ਸਬਸਕ੍ਰਾਈਬ ਜ਼ਰੂਰ ਕਰ ਲਈਓ ਤੇ ਨਵੀਂ ਵੀਡੀਓ ਦੇ ਨਾਲ ਆਪਾਂ ਜਲਦੀ ਮਿਲਦੇ ਆ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ।
Thank you so much.
ਸਤਿ ਸ਼੍ਰੀ ਅਕਾਲ।